ਪਿੰਡ ਹਰਦਾਸਪੁਰ ਸ਼ਹੀਦ ਸਿੰਘਾਂ ਗੁਰਦੁਆਰਾ ਸਾਹਿਬ ਵੱਲੋਂ ਮਾਘੀ ਦੇ ਮੇਲੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਪਿੰਡ ਗੰਡਵਾ ਵਿਖੇ ਪਹੁੰਚਿਆ। ਗੰਡਵਾ ਤੋਂ ਬਾਅਦ ਪਿੰਡ ਅਠੌਲੀ ਵਿਖੇ ਪਹੁੰਚਿਆ। ਪਿੰਡ ਅਠੌਲੀ ਵਿਖੇ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਪਿੰਡ ਦੀ ਪੰਚਾਇਤ ਨੇ ਤੇ ਗਿਆਨੀ ਗੁਰਬਖਸ਼ ਸਿੰਘ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਢਾਡੀ ਜਥਾ ਗੋਲਡ ਮੈਡਲਿਸਟ ਗਿਆਨੀ ਤਰਲੋਚਨ ਸਿੰਘ ਭਮੱਦੀ ਵਾਲਿਆਂ ਦੇ ਜਥੇ ਵੱਲੋਂ ਮਹਾਨ ਦੀਵਾਨ ਸਜਾਏ ਗਏ। ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਿਕਲੇ ਇਸ ਨਗਰ ਕੀਰਤਨ ਦੀ ਸੰਗਤਾਂ ਨੇ ਭਾਰੀ ਉਤਸ਼ਾਹ ਦੇ ਨਾਲ ਹਿੱਸਾ ਲਿਆ। ਬਾਬਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਠਹਿਰੋ।
ਜੀ ਰਾਜੇ ਮਹਾਰਾਜਿਆਂ ਤੋਂ ਬਹੁਤ ਉੱਚੀ ਸ਼ਾਨ ਜੀ, ਰਾਜੇ ਮਹਾਰਾਜਿਆਂ ਤੋਂ ਬਹੁਤ ਉੱਚੀ ਸ਼ਾਨ ਜੀ। ਹਾਂ ਮਾਛੀਵਾੜੇ ਨੇੜੇ ਮੇਰੇ, ਮਾਛੀਵਾੜੇ ਨੇੜੇ ਮੇਰੇ, ਮਾਛੀਵਾੜੇ ਨੇੜੇ ਮੇਰੇ, ਪਾਤਸ਼ਾਹ ਦਾਤਾਰ ਜੀ ਨੂੰ ਹਾਂ।
ਮਾਛੀਵਾੜੇ ਨੇੜੇ ਮੇਰੇ ਪਾਤਸ਼ਾਹ ਪਾਤਸ਼ਾਹ ਦਾਤਾਰ ਜੀ ਨੂੰ। ਪਾਤਸ਼ਾਹ ਪਾਤਸ਼ਾਹ ਮਾਛੀਵਾੜੇ ਨੇੜੇ ਮੇਰੇ, ਮਾਛੀਵਾੜੇ ਨੇੜੇ ਮੇਰੇ, ਪਾਤਸ਼ਾਹ ਦਾਤਾਰ ਜੀ ਨੂੰ। ਜੀ ਉੱਚ ਵਾਲੇ ਪੀਰ ਕਿਹਾ ਗਨੀ ਨਬੀ ਖਾਨ ਜੀ, ਉੱਚ ਵਾਲੇ ਪੀਰ ਕਿਹਾ ਗਨੀ ਨਬੀ ਖਾਨ ਜੀ। ਮੁਹੰਮਦੀ ਸਮਝ ਜਰਾ ਜੋ ਗੱਲ ਹੈ ਸਿਆਣੀ, ਸਾਰੇ ਸੁੱਖਾਂ ਦਾ ਖਜ਼ਾਨਾ ਗੁਰੂ ਗ੍ਰੰਥ ਜੀ ਦੀ ਬਾਣੀ, ਸਾਰੇ ਸੁੱਖਾਂ ਦਾ ਖਜ਼ਾਨਾ ਹੈ ਗੁਰਾਂ ਦੀ ਮਿੱਠੀ ਬਾਣੀ, ਹੈ ਗੁਰਾਂ ਦੀ ਮਿੱਠੀ ਬਾਣੀ। ਓ
ਇੱਕ ਵਾਰੀ ਸਾਰੀ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਧਿਆਨ ਕਰਕੇ, ਸ਼ਬਦ ਗੁਰੂ ਦਾ ਧਿਆਨ ਕਰਕੇ ਰਸਨਾ ਪਵਿੱਤਰ ਕਰੋ, ਪਿਆਰ ਨਾਲ ਕਹਿ ਦਿਓ ਸਤਨਾਮ ਸ਼੍ਰੀ ਵਾਹਿਗੁਰੂ। ਮੇਰੇ ਹਿੱਸੇ ਦਾ ਵਕਤ ਆਪਣੀ ਮੰਜ਼ਿਲ ਤੇ ਚਲਾ ਗਿਆ। ਕਿ ਸਾਂਝੇ ਕਰਾਂਗੇ ਬੇਅੰਤ ਪਿਆਰ। ਢਾਡੀ ਬਲਵਿੰਦਰ ਸਿੰਘ ਜੀ ਆਲਮ ਸਾਹਿਬ, ਬਲਵਿੰਦਰ ਸਿੰਘ ਜੀ ਬਾਲਮ ਸਾਹਿਬ ਜਿਹੜੇ ਇਸ ਸਮੇਂ ਇੰਗਲੈਂਡ ਵਿੱਚ ਨੇ, ਤੇ ਸਰਦਾਰ ਰਸਾਲ ਸਿੰਘ ਉੱਥੋਂ ਦੇ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਉਹਨਾਂ ਦੇ ਸਾਥੀ ਨੇ। ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੇ ਲੜਕੇ ਜਿਹੜੇ ਨੇ ਸਰਦਾਰ ਰਸਾਲ ਸਿੰਘ।
ਹਿਜਰਤ ਪਹੁੰਚਾਏ ਸੀ ਜੀ ਦਿੱਲੀ ਵੱਲ ਪਿੰਡਾ ਤੋਰ ਕੇ, ਦਿੱਲੀ ਵੱਲ ਪਿੰਡਾ ਤੋਰ ਕੇ, ਹਿੰਦੂ ਧਰਮ ਦੀ ਬਚਾਈ ਹੁਣ ਰੂਹਾਨੀ, ਪੁੱਤਰਾਂ ਦੇ ਦਾਨੀ ਦਾਤਿਆ, ਪੁੱਤਰਾਂ ਦੇ ਦਾਨੀ ਦਾਤਿਆ, ਤੇਰਾ ਕੋਈ ਨਾ ਜਹਾਨ ਵਿੱਚ ਸਾਨੀ, ਪੁੱਤਰਾਂ ਦੇ ਦਾਨੀ ਦਾਤਿਆ, ਪੁੱਤਰਾਂ ਦੇ ਦਾਨੀ ਦਾਤਿਆ। ਤੁਸੀਂ ਜ਼ਾਲਮ ਨੂੰ ਲਲਕਾਰਿਆ, ਹੱਥ ਸ਼ਸਤਰ ਫੜ ਕੇ ਮਾਰਿਆ। ਤੁਸੀਂ ਜ਼ਾਲਮ ਨੂੰ ਲਲਕਾਰਿਆ, ਹੱਥ ਫੜ ਕੇ ਮਾਰਿਆ। ਕੋਈ ਬਖਸ਼ਿਆ ਨਾ ਹੰਕਾਰਿਆ, ਸ਼ਰਨ ਪਏ ਨੂੰ ਤਾਰਿਆ। ਕੋਈ ਬਖਸ਼ਿਆ ਨਾ ਹੰਕਾਰਿਆ, ਸ਼ਰਨ ਪਏ ਨੂੰ ਤਾਰਿਆ। ਜੀ ਦੁਨੀਆ ਦੇ ਬਾਦਸ਼ਾਹਾਂ ਦੀ, ਦੁਨੀਆ ਦੇ ਬਾਦਸ਼ਾਹਾਂ ਦੀ, ਤੁਸੀਂ ਕਦੇ ਨਾ ਗੁਲਾਮੀ ਪਰਵਾਨੀ। ਪੁੱਤਰਾਂ ਦੇ ਦਾਨੀ ਦਾਤਿਆ, ਪੁੱਤਰਾਂ ਦੇ ਦਾਨੀ ਦਾਤਿਆ, ਤੇਰਾ ਕੋਈ ਨਾ ਜਹਾਨ ਵਿੱਚ ਸਾਨੀ। ਪੁੱਤਰਾਂ ਦੇ ਦਾਨੀ ਦਾਤਿਆ, ਤੇਰਾ ਕੋਈ ਨਾ ਜਹਾਨ ਵਿੱਚ ਸਾਨੀ। ਪੁੱਤਰਾਂ ਦੇ ਦਾਨੀ ਦਾਤਿਆ, ਪੁੱਤਰਾਂ ਦੇ ਦਾਨੀ ਦਾਤਿਆ। ਧੰਨ ਧੰਨ ਗੁਜਰੀ ਦੇ ਲਾਲ ਜੀ, ਤੇਰਾ ਪੜ ਫੁਲਹਾਰ ਹਵਾਲ ਜੀ। ਧੰਨ ਧੰਨ ਗੁਜਰੀ ਦੇ ਲਾਲ ਜੀ, ਤੇਰਾ ਪੜ ਫੁਲਹਾਰ ਹਵਾਲ ਜੀ। ਤੁਹਾਡੀ ਕਰਨੀ ਵੇਖ ਕਮਾਲ ਜੀ, ਸਿਰ ਝੁਕਦਾ ਸਰਦਾਰ ਨਾਲ ਜੀ। ਤੁਹਾਡੀ ਕਰਨੀ ਵੇਖ ਕਮਾਲ ਜੀ, ਸਿਰ ਝੁਕਦਾ ਸਰਦਾਰ ਲਾਲ ਜੀ।